ਇੱਕ 23 ਸਾਲਾ ਸੋਹਣੇ ਸੁਨੱਖੇ ਮੁੰਡੇ ਦਾ ਸੰਸਕਾਰ ਕੀਤਾ ਜਾ ਰਿਹਾ ਸੀ। ਰਿਸ਼ਤੇਦਾਰ ਅਤੇ ਪਿੰਡ ਵਾਲੇ ਪਰਿਵਾਰ ਨੂੰ ਪੁੱਛਦੇ ਨੇ ਕਿ ਇਸ ਨੂੰ ਕੀ ਹੋ ਗਿਆ, ਤਾਂ ਪਰਿਵਾਰ ਵਾਲੇ ਕਹਿੰਦੇ ਨੇ ਕਿ ਇਸ ਨੂੰ ਬਿਮਾਰੀ ਸੀ, ਜਿਸ ਦੇ ਕਾਰਨ ਇਸ ਦੀ ਮੌਤ ਹੋ ਗਈ। ਜਦੋਂ ਮੁੰਡੇ ਦਾ ਮੂੰਹ ਦੇਖਿਆ ਜਾਂਦਾ ਹੈ ਪਿੰਡ ਦੇ ਲੋਕਾਂ ਵੱਲੋਂ, ਰਿਸ਼ਤੇਦਾਰਾਂ ਵੱਲੋਂ, ਤਾਂ ਉਹਨਾਂ ਨੇ ਦੇਖਿਆ ਕਿ ਉਸ ਦੀ ਗਰਦਨ ਤੇ ਨਿਸ਼ਾਨ ਹੈ। ਜਾਂ ਤਾਂ ਇਸ ਨੇ ਆਤਮ ਹੱਤਿਆ ਕਰ ਲੈਤੀ ਗਲ ਵਿੱਚ ਰੱਸਾ ਪਾ ਕੇ, ਜਾਂ ਫਿਰ ਕਿਸੇ ਨੇ ਇਸ ਦੇ ਗਲ ਦੇ ਵਿੱਚ ਕੋਈ ਦੁਪੱਟਾ ਵਗੈਰਾ ਪਾ ਕੇ, ਰੱਸੀ ਵਗੈਰਾ ਪਾ ਕੇ ਇਸ ਦਾ ਗਲ ਘੁੱਟ ਦਿੱਤਾ। ਜਾਣੀ ਪਿੰਡ ਦੇ ਲੋਕਾਂ ਨੂੰ ਤੇ ਰਿਸ਼ਤੇਦਾਰਾਂ ਨੂੰ ਇਹ ਲੱਗ ਰਿਹਾ ਸੀ, ਪਰ ਪਰਿਵਾਰ ਵਾਲੇ ਕਹਿ ਰਹੇ ਸੀ ਕਿ ਇਸ ਨੂੰ ਬਿਮਾਰੀ ਸੀ, ਜਿਸ ਦੇ ਚੱਲਦੇ ਇਸ ਦੀ ਮੌਤ ਹੋ ਗਈ। ਹੁਣ ਤੇਜ਼ੀ ਤੇਜ਼ੀ ਦੇ ਵਿੱਚ ਮੁੰਡੇ ਦਾ ਸੰਸਕਾਰ ਕਰ ਦਿੱਤਾ ਜਾਂਦਾ ਹੈ, ਪਰ ਪਿੰਡ ਦੇ ਵਿੱਚੋਂ ਕੋਈ ਬੰਦਾ ਪੁਲਿਸ ਨੂੰ ਸੂਚਿਤ ਕਰ ਦਿੰਦਾ ਕਿ ਐਦਾਂ ਦੀ ਗੱਲ ਹੈ। ਹੁਣ ਸੰਸਕਾਰ ਤੋਂ ਬਾਅਦ ਪੁਲਿਸ ਪਹੁੰਚਦੀ ਹੈ ਤੇ ਪਰਿਵਾਰ ਵਾਲਿਆਂ ਤੋਂ ਪੁੱਛਗਿੱਛ ਕਰਦੀ ਹੈ, ਤੇ ਉਸ ਤੋਂ ਬਾਅਦ ਜੋ ਕਹਾਣੀ ਨਿਕਲ ਕੇ ਆਉਂਦੀ ਹੈ, ਉਸ ਨੂੰ ਸੁਣ ਕੇ ਸਭ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਇਸ ਮੁੰਡੇ ਦਾ ਕਤਲ ਇਹ ਪਰਿਵਾਰ ਵਾਲਿਆਂ ਨੇ ਹੀ ਕੀਤਾ ਸੀ। ਕਿਉਂ ਕੀਤਾ ਸੀ? ਜਦੋਂ ਇਹ ਕਹਾਣੀ ਨਿਕਲ ਕੇ ਆਉਂਦੀ ਹੈ ਤਾਂ ਲੋਕ ਹੋਰ ਵੀ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਕਰਨਾਟਕਾ ਦਾ ਜ਼ਿਲ੍ਹਾ ਚਿੱਤਰਕੂਟ, ਇਸ ਦੇ ਅਧੀਨ ਪੈਂਦੇ ਇੱਕ ਪਿੰਡ ਦੇ ਵਿੱਚ ਆਕਾਸ਼ ਨਾਂ ਦਾ ਮੁੰਡਾ, ਜਿਸ ਦੀ ਉਮਰ 23 ਸਾਲ ਸੀ, ਉਹ ਰਹਿੰਦਾ ਸੀ। ਆਕਾਸ਼ ਦੇਖਣ ਨੂੰ ਸੋਹਣਾ ਸੀ, ਸ਼ੌਕੀਨ ਮੁੰਡਾ ਸੀ। 27 ਜੁਲਾਈ 2025 ਨੂੰ ਪਤਾ ਲੱਗਦਾ ਹੈ ਕਿ ਆਕਾਸ਼ ਦੀ ਤਾਂ ਅਚਾਨਕ ਮੌਤ ਹੋ ਗਈ, ਤੇ ਉਸ ਤੋਂ ਬਾਅਦ ਪਰਿਵਾਰ ਵਾਲੇ ਤੇਜ਼ੀ ਤੇਜ਼ੀ ਦੇ ਵਿੱਚ 27 ਜੁਲਾਈ ਨੂੰ ਹੀ ਉਸ ਦਾ ਸੰਸਕਾਰ ਕਰ ਦਿੰਦੇ ਨੇ। ਪਰ ਜਦੋਂ ਪਿੰਡ ਦੇ ਲੋਕ ਅਤੇ ਜੋ ਇਹਨਾਂ ਦੇ ਰਿਸ਼ਤੇਦਾਰ ਸੀ, ਉਹ ਆਕਾਸ਼ ਦਾ ਮੂੰਹ ਦੇਖਦੇ ਨੇ, ਤਾਂ ਉਹਨਾਂ ਨੂੰ ਦੇਖਿਆ ਕਿ ਆਕਾਸ਼ ਦੇ ਗਲ ਦੇ ਉੱਤੇ ਤਾਂ ਨਿਸ਼ਾਨ ਹੈ, ਕਿ ਜ਼ਰੂਰ ਆਕਾਸ਼ ਦੇ ਨਾਲ ਗਲਤ ਹੋਇਆ, ਜਾਂ ਤਾਂ ਇਸ ਨੇ ਆਤਮ ਹੱਤਿਆ ਕੀਤੀ ਹੈ ਜਾਂ ਫਿਰ ਇਸ ਦਾ ਕਤਲ ਕੀਤਾ ਗਿਆ। ਪਰ ਪਰਿਵਾਰ ਵਾਲੇ ਇਸ ਗੱਲ ਤੋਂ ਇਨਕਾਰ ਕਰ ਰਹੇ ਸੀ ਕਿ ਇਦਾਂ ਦੀ ਕੋਈ ਗੱਲ ਨਹੀਂ। ਹੁਣ ਪੁਲਿਸ ਨੂੰ ਸੂਚਿਤ ਕੀਤਾ ਜਾਂਦਾ ਹੈ ਕਿਸੇ ਪਿੰਡ ਵਾਲੇ ਵੱਲੋਂ, ਤਾਂ ਪੁਲਿਸ ਸੰਸਕਾਰ ਤੋਂ ਬਾਅਦ ਇਹਨਾਂ ਦੇ ਘਰ ਪਹੁੰਚਦੀ ਹੈ। ਆਕਾਸ਼ ਦੇ ਪਿਤਾ ਦੇ ਨਾਲ ਗੱਲਬਾਤ ਕਰਦੀ ਹੈ ਕਿ ਕੀ ਗੱਲ ਹੋਈ ਸੀ, ਕਿਉਂ ਤੁਹਾਡੇ ਮੁੰਡੇ ਦੀ ਮੌਤ ਹੋ ਗਈ, ਇਸ ਪਿੱਛੇ ਕੀ ਕਾਰਨ ਸੀ, ਕੀ ਬਿਮਾਰੀ ਸੀ, ਕਿਹੜੇ ਹਸਪਤਾਲ ਦੇ ਵਿੱਚ ਲੈ ਕੇ ਗਏ। ਜਾਣੀ ਕਈ ਸਵਾਲ ਪੁਲਿਸ ਆਕਾਸ਼ ਦੇ ਪਿਤਾ ਨੂੰ ਕਰਦੀ ਹੈ। ਹੁਣ ਪਿਤਾ ਦੱਸਦਾ ਹੈ ਕਿ 23 ਜੁਲਾਈ 2025 ਨੂੰ ਆਕਾਸ਼ ਦਾ ਐਕਸੀਡੈਂਟ ਹੋ ਜਾਂਦਾ ਹੈ, ਇਸ ਦੇ ਪੈਰ ਦੇ ਵਿੱਚ ਫ੍ਰੈਕਚਰ ਆ ਜਾਂਦਾ ਹੈ ਤੇ ਉਸ ਤੋਂ ਬਾਅਦ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ। ਮੇਰੀ ਬੇਟੀ ਅੰਜਲੀ ਅਤੇ ਉਸ ਦਾ ਘਰ ਵਾਲਾ ਆਯੂਸ਼, ਇਹ ਦੋਨੋਂ ਹੀ ਇਸ ਦਾ ਟ੍ਰੀਟਮੈਂਟ ਕਰਵਾ ਰਹੇ ਸੀ। ਹੁਣ ਇਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਉਸ ਤੋਂ ਬਾਅਦ ਇਸ ਨੂੰ ਕਿਸੇ ਹੋਰ ਹਸਪਤਾਲ ਦੇ ਵਿੱਚ ਰੈਫਰ ਕੀਤਾ ਜਾਂਦਾ ਹੈ। ਤਾਂ ਰਸਤੇ ਦੇ ਵਿੱਚ ਐਂਬੂਲੈਂਸ ਵਿੱਚ ਜਦੋਂ ਇਸ ਨੂੰ ਲਿਜਾ ਰਹੇ ਸੀ ਤਾਂ ਇਸ ਦੀ ਮੌਤ ਹੋ ਜਾਂਦੀ ਹੈ।
ਹੁਣ ਜੋ ਪੁਲਿਸ ਸੀ, ਉਸ ਦਾ ਸ਼ੱਕ ਅੰਜਲੀ ਤੇ ਜਾਂਦਾ ਹੈ ਕਿ ਕਿਸੇ ਦੇ ਜੇ ਪੈਰ ਦੇ ਵਿੱਚ ਫ੍ਰੈਕਚਰ ਹੋ ਗਿਆ ਤਾਂ ਉਸ ਕਾਰਨ ਤਾਂ ਬੰਦੇ ਦੀ ਮੌਤ ਨਹੀਂ ਹੋ ਸਕਦੀ, ਇਸ ਵਿੱਚ ਵੀ ਕੋਈ ਰਾਜ ਹੈ। ਹੁਣ ਪੁਲਿਸ ਅੰਜਲੀ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ, ਇਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤੇ ਜੋ ਕਹਾਣੀ ਅੰਜਲੀ ਦੱਸਦੀ ਹੈ, ਉਹ ਸੁਣ ਕੇ ਪੁਲਿਸ ਵੀ ਹੈਰਾਨ ਹੋ ਜਾਂਦੀ ਹੈ ਕਿ ਐਦਾਂ ਕਿਵੇਂ ਹੋ ਸਕਦਾ ਹੈ। ਹੁਣ ਅੰਜਲੀ ਦੱਸਦੀ ਹੈ ਕਿ 23 ਜੁਲਾਈ 2025 ਨੂੰ ਆਕਾਸ਼ ਦਾ ਐਕਸੀਡੈਂਟ ਹੋ ਗਿਆ। ਉਸ ਤੋਂ ਬਾਅਦ ਅਸੀਂ ਇਸ ਨੂੰ ਹਸਪਤਾਲ ਲੈ ਕੇ ਗਏ। ਹਸਪਤਾਲ ਦੇ ਵਿੱਚ ਇਸ ਦੇ ਪੈਰ ਦੀ ਸਰਜਰੀ ਕਰਨੀ ਸੀ। ਉਸ ਤੋਂ ਪਹਿਲਾਂ ਇਸ ਦੇ ਟੈਸਟ ਕੀਤੇ ਗਏ ਤਾਂ ਇਸ ਦਾ HIV ਵੀ ਟੈਸਟ ਕੀਤਾ ਗਿਆ, ਪਰ ਇਹ ਤਾਂ HIV positive ਆ ਜਾਂਦਾ ਹੈ। ਜਦੋਂ ਮੈਂ ਸੁਣਿਆ ਕਿ ਇਹ HIV positive ਹੈ ਤਾਂ ਮੈਂ ਆਪਣੇ ਪਤੀ ਆਯੂਸ਼ ਦੇ ਨਾਲ ਗੱਲ ਕੀਤੀ ਕਿ ਇਸ ਨੂੰ ਤਾਂ ਏਡਜ਼ ਹੈ ਤੇ ਜੇ ਇਸ ਗੱਲ ਦਾ ਪਤਾ ਮਾਤਾ-ਪਿਤਾ ਨੂੰ ਲੱਗ ਗਿਆ, ਕਿਉਂਕਿ ਇਸ ਦੇ ਮਾਤਾ-ਪਿਤਾ ਸ਼ੂਗਰ ਅਤੇ ਬਲੱਡ ਪ੍ਰੈਸ਼ਰ ਦੇ ਮਰੀਜ਼ ਸੀ, ਕਿ ਜੇ ਮਾਤਾ-ਪਿਤਾ ਨੂੰ ਪਤਾ ਲੱਗ ਗਿਆ, ਉਹ ਵੀ ਇਸ ਗੱਲ ਨੂੰ ਸਹਿਣ ਨਹੀਂ ਕਰ ਸਕਣਗੇ ਅਤੇ ਜੇ ਇਹ ਗੱਲ ਲੋਕਾਂ ਨੂੰ ਪਤਾ ਲੱਗ ਗਈ ਤਾਂ ਲੋਕ ਵੀ ਸਾਡੇ ਤੋਂ ਕਿਨਾਰਾ ਕਰ ਲੈਣਗੇ, ਸਾਡੀ ਬਦਨਾਮੀ ਹੋ ਜਾਏਗੀ। ਇਸ ਲਈ ਇਸ ਦਾ ਕੋਈ ਹੱਲ ਕਰਨਾ ਚਾਹੀਦਾ ਹੈ। ਤਾਂ ਇਹ ਦੋਨੋਂ ਪਲੈਨਿੰਗ ਕਰਦੇ ਨੇ ਕਿ ਆਪਾਂ ਆਕਾਸ਼ ਨੂੰ ਇਸ ਹਸਪਤਾਲ ਚੋਂ ਲੈ ਕੇ ਜਾਵਾਂਗੇ ਤੇ ਰਸਤੇ ਦੇ ਵਿੱਚ ਇਸ ਦਾ ਕਤਲ ਕਰ ਦੇਵਾਂਗੇ। ਹੁਣ ਇਹ ਇਸ ਹਸਪਤਾਲ ਤੋਂ ਆਕਾਸ਼ ਨੂੰ ਛੁੱਟੀ ਦਵਾ ਲੈਂਦੇ ਨੇ ਤੇ ਕਹਿੰਦੇ ਨੇ ਕਿ ਅਸੀਂ ਕਿਸੇ ਹੋਰ ਹਸਪਤਾਲ 'ਚ ਇਸ ਨੂੰ ਲੈ ਕੇ ਜਾਣਾ। ਐਂਬੂਲੈਂਸ ਦੇ ਵਿੱਚ ਆਕਾਸ਼ ਨੂੰ ਪਾਇਆ ਜਾਂਦਾ ਤੇ ਇਸ ਨੂੰ ਕਿਸੇ ਹੋਰ ਹਸਪਤਾਲ ਲਈ ਇੱਥੋਂ ਲਿਜਾਇਆ ਜਾਂਦਾ। ਹੁਣ ਅੰਜਲੀ ਆਕਾਸ਼ ਨੂੰ ਪੁੱਛਦੀ ਹੈ ਕਿ ਆਖਰ ਤੈਨੂੰ ਇਹ ਬਿਮਾਰੀ ਕਿਵੇਂ ਲੱਗੀ, ਤੇਰੇ ਕਿਸ ਔਰਤ ਨਾਲ ਸੰਬੰਧ ਨੇ? ਤਾਂ ਆਕਾਸ਼ ਦੱਸਦਾ ਹੈ ਕਿ ਮੇਰੇ ਇੱਕ ਦੋ ਔਰਤਾਂ ਨਾਲ ਸੰਬੰਧ ਨਹੀਂ, ਮੈਂ ਤਾਂ ਬਹੁਤ ਕੁੜੀਆਂ ਦੇ ਨਾਲ ਅਤੇ ਔਰਤਾਂ ਦੇ ਨਾਲ ਸੰਬੰਧ ਬਣਾਏ ਨੇ। ਹੁਣ ਕਿਵੇਂ ਪਤਾ ਲੱਗੇ ਕਿ ਕਿਸ ਤੋਂ ਆਕਾਸ਼ ਨੂੰ ਇਹ ਬਿਮਾਰੀ ਲੱਗੀ ਹੈ? ਜੋ ਅੰਜਲੀ ਸੀ, ਉਸ ਨੂੰ ਇਹੀ ਲੱਗ ਰਿਹਾ ਸੀ ਕਿ ਜਦੋਂ ਇਸ ਗੱਲ ਦਾ ਪਤਾ ਲੋਕਾਂ ਨੂੰ ਲੱਗੇਗਾ, ਮਾਤਾ-ਪਿਤਾ ਨੂੰ ਲੱਗੇਗਾ, ਤਾਂ ਉਹਨਾਂ ਉੱਤੇ ਕੀ ਬੀਤੇਗੀ। ਇਸ ਲਈ ਅੰਜਲੀ ਅਤੇ ਆਯੂਸ਼ ਜਦੋਂ ਇਸ ਨੂੰ ਐਂਬੂਲੈਂਸ ਦੇ ਵਿੱਚ ਦੂਸਰੇ ਹਸਪਤਾਲ ਵਿੱਚ ਲਿਜਾ ਰਹੇ ਹੁੰਦੇ ਨੇ ਤਾਂ ਦੋਨੋਂ ਪਲੈਨਿੰਗ ਕਰਦੇ ਨੇ ਕਿ ਇਸ ਦਾ ਗਲ ਘੁੱਟ ਕੇ ਇਸ ਦੀ ਹੱਤਿਆ ਕਰ ਦਿੱਤੀ ਜਾਵੇ। ਤਾਂ ਇਸ ਦੇ ਗਲ ਵਿੱਚ ਦੁਪੱਟਾ ਪਾਇਆ ਜਾਂਦਾ ਹੈ ਤੇ ਦੋਨੋਂ ਦੁਪੱਟੇ ਨੂੰ ਫੜ ਕੇ ਖਿੱਚ ਲੈਂਦੇ ਨੇ। ਆਕਾਸ਼ ਦਾ ਗਲ ਘੁੱਟਿਆ ਜਾਂਦਾ, ਜਿਸ ਨਾਲ ਉਸ ਦੀ ਮੌਤ ਹੋ ਜਾਂਦੀ ਹੈ। ਤੇ ਉਸ ਤੋਂ ਬਾਅਦ ਇਹ ਐਂਬੂਲੈਂਸ ਵਾਲੇ ਡਰਾਈਵਰ ਨੂੰ ਕਹਿੰਦੇ ਨੇ ਕਿ ਆਕਾਸ਼ ਦੀ ਤਾਂ ਮੌਤ ਹੋ ਗਈ, ਤੂੰ ਐਂਬੂਲੈਂਸ ਹੁਣ ਘਰ ਲੈ ਚੱਲ। ਐਂਬੂਲੈਂਸ ਵਾਲਾ ਐਂਬੂਲੈਂਸ ਘਰ ਲੈ ਆਉਂਦਾ। ਹੁਣ ਜਦੋਂ ਐਂਬੂਲੈਂਸ ਘਰ ਆ ਜਾਂਦੀ ਹੈ ਤਾਂ ਪਿਤਾ ਪੁੱਛਦਾ ਕਿ ਕੀ ਗੱਲ ਹੋ ਗਈ, ਤੁਸੀਂ ਐਂਬੂਲੈਂਸ ਘਰ ਕਿਉਂ ਲੈ ਆਏ? ਤਾਂ ਅੰਜਲੀ ਉੱਚੀ ਉੱਚੀ ਰੋਣ ਲੱਗਦੀ ਹੈ, ਕਹਿੰਦੀ ਹੈ ਕਿ ਆਕਾਸ਼ ਦੀ ਤਾਂ ਮੌਤ ਹੋ ਗਈ। ਇਹ ਸੁਣ ਕੇ ਰੋਣ ਪਿੱਟਣ ਪੈ ਜਾਂਦਾ। ਸਭ ਲੋਕ ਹੈਰਾਨ ਹੋ ਜਾਂਦੇ ਨੇ ਕਿ ਐਦਾਂ ਆਕਾਸ਼ ਕਿਵੇਂ ਮਰ ਸਕਦਾ। ਸਾਰੇ ਇਹ ਸੁਣ ਕੇ ਹੈਰਾਨ ਸੀ ਕਿ ਪੈਰ ਦੇ ਵਿੱਚ ਫ੍ਰੈਕਚਰ ਹੋਣ ਦੇ ਨਾਲ ਬੰਦੇ ਦੀ ਮੌਤ ਕਿਵੇਂ ਹੋ ਸਕਦੀ ਹੈ। ਪਰ 27 ਜੁਲਾਈ ਨੂੰ ਹੀ ਇਹ ਜਲਦੀ ਜਲਦੀ ਦੇ ਵਿੱਚ ਆਕਾਸ਼ ਦਾ ਸੰਸਕਾਰ ਕਰ ਦਿੰਦੇ ਨੇ ਤਾਂ ਜੋ ਕਿਸੇ ਨੂੰ ਇਸ ਗੱਲ ਬਾਰੇ ਪਤਾ ਨਾ ਲੱਗੇ। ਪਰ ਪਿੰਡ ਦੇ ਲੋਕਾਂ ਨੇ ਜਦੋਂ ਆਕਾਸ਼ ਦਾ ਮੂੰਹ ਦੇਖਿਆ ਤਾਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਸ ਦੇ ਗਲ ਉੱਪਰ ਨਿਸ਼ਾਨ ਹੈ ਤੇ ਆਕਾਸ਼ ਆਪਣੀ ਮੌਤ ਨਹੀਂ ਮਰਿਆ, ਸਗੋਂ ਇਸ ਨੂੰ ਜਾਂ ਤਾਂ ਮਾਰਿਆ ਗਿਆ ਜਾਂ ਉਸ ਨੇ ਆਤਮ ਹੱਤਿਆ ਕੀਤੀ ਹੈ। ਤੇ ਫਿਰ ਜਦੋਂ ਇਹ ਸਾਰੀ ਕਹਾਣੀ ਲੋਕਾਂ ਦੇ ਸਾਹਮਣੇ ਆ ਜਾਂਦੀ ਹੈ ਤਾਂ ਸਭ ਹੈਰਾਨ ਹੋ ਜਾਂਦੇ ਨੇ ਕਿ ਕੋਈ ਆਪਣੇ ਘਰ ਦੇ ਜਵਾਨ ਮੁੰਡੇ ਦੇ ਨਾਲ ਐਦਾਂ ਕਿਵੇਂ ਕਰ ਸਕਦਾ ਹੈ, ਐਦਾਂ ਕੋਈ ਕਿਸੇ ਨੂੰ ਮੌਤ ਦੇ ਘਾਟ ਕਿਵੇਂ ਉਤਾਰ ਸਕਦਾ ਹੈ। ਸੋ ਹੁਣ ਅੰਜਲੀ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿੱਤਾ ਸੀ ਤੇ ਜੋ ਉਸ ਦਾ ਘਰ ਵਾਲਾ ਸੀ ਆਯੂਸ਼, ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚੋਂ ਬਾਹਰ ਸੀ। ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ। ਕਿਵੇਂ ਇੱਕ ਮੁੰਡੇ ਨੂੰ HIV ਹੋਇਆ, ਉਸ ਨੇ ਅਲੱਗ-ਅਲੱਗ ਔਰਤਾਂ ਦੇ ਨਾਲ ਸੰਬੰਧ ਬਣਾਏ, ਜਦ ਕਿ ਉਸ ਨੂੰ ਪ੍ਰੋਟੈਕਸ਼ਨ ਲੈਣੀ ਚਾਹੀਦੀ ਸੀ, ਪਰ ਉਸ ਨੇ ਇਸ ਗੱਲ ਬਿਲਕੁਲ ਵੀ ਧਿਆਨ ਨਹੀਂ ਰੱਖਿਆ ਤੇ ਅਲੱਗ-ਅਲੱਗ ਔਰਤਾਂ ਦੇ ਨਾਲ ਸੰਬੰਧ ਬਣਾਉਂਦਾ ਰਿਹਾ ਤੇ ਉਹ HIV ਦਾ ਸ਼ਿਕਾਰ ਹੋ ਗਿਆ। HIV ਇੰਨੀ ਮਾੜੀ ਬਿਮਾਰੀ ਹੈ ਕਿ ਜਦੋਂ ਇਹ ਬੰਦੇ ਨੂੰ ਲੱਗ ਜਾਂਦੀ ਹੈ, ਲਾ ਇਲਾਜ ਬਿਮਾਰੀ ਹੈ, ਇਸ ਦਾ ਕੋਈ ਇਲਾਜ ਨਹੀਂ। ਤੇ ਇਹ ਬਿਮਾਰੀ ਇਦਾਂ ਦੀ ਹੈ ਕਿ ਜਦੋਂ ਬੰਦੇ ਨੂੰ ਇਹ ਬਿਮਾਰੀ ਲੱਗ ਜਾਂਦੀ ਹੈ ਤਾਂ ਉਸ ਦੀ ਬਿਮਾਰੀਆਂ ਦੇ ਨਾਲ ਲੜਨ ਦੀ ਜੋ ਸ਼ਕਤੀ ਹੁੰਦੀ ਹੈ ਉਹ ਖਤਮ ਹੋ ਜਾਂਦੀ ਹੈ। ਬੰਦੇ ਦੇ ਜੇ ਕੋਈ ਜ਼ਖਮ ਹੋ ਜੇ ਉਹ ਵੀ ਨਹੀਂ ਠੀਕ ਹੁੰਦਾ। ਬੰਦਾ ਜੇ ਬਿਮਾਰ ਹੋ ਜੇ ਤਾਂ ਉਹ ਤੰਦਰੁਸਤ ਨਹੀਂ, ਬੜੀ ਹੀ ਭਿਆਨਕ ਬਿਮਾਰੀ ਹੈ। ਇਸ ਲਈ ਤੁਸੀਂ ਹਮੇਸ਼ਾ ਖਿਆਲ ਰੱਖੋ, ਜਾਂ ਤਾਂ ਤੁਸੀਂ ਸਿਰਫ ਆਪਣੀ ਪਤਨੀ ਦੇ ਨਾਲ ਹੀ ਸੰਬੰਧ ਬਣਾਓ, ਜਾਂ ਜੇ ਤੁਹਾਡੀ ਕੋਈ ਪ੍ਰੇਮਿਕਾ ਗੀ ਜੋ ਸਿਰਫ ਉਹ ਤੁਹਾਡੇ ਨਾਲ ਹੀ ਹੈ, ਉਸ ਨਾਲ ਸੰਬੰਧ ਬਣਾਓ। ਪਰ ਇਦਾਂ ਬਿਲਕੁਲ ਨਾ ਕਰੋ ਕਿ ਕੋਈ ਵੀ ਔਰਤ ਹੋਵੇ ਉਸ ਨਾਲ ਤੁਸੀਂ ਸਰੀਰਕ ਸੰਬੰਧ ਬਣਾਉਣ ਲੱਗ ਜਾਓ, ਕਿਉਂਕਿ ਫੇਰ ਪਛਤਾਉਣ ਤੋਂ ਬਗੈਰ ਹੋਰ ਬੰਦੇ ਦੇ ਕੋਲ ਕੋਈ ਵੀ ਚਾਰਾ ਨਹੀਂ ਰਹਿੰਦਾ। ਹੁਣ ਜਿਵੇਂ ਆਕਾਸ਼ ਨੂੰ HIV ਸੀ ਤਾਂ ਜਿਨ੍ਹਾਂ ਔਰਤਾਂ ਦੇ ਨਾਲ ਉਸ ਨੇ ਸੰਬੰਧ ਬਣਾਏ ਸੀ ਉਹਨਾਂ ਨੂੰ ਵੀ HIV positive ਹੋਣ ਦੀ ਪੂਰੀ ਸੰਭਾਵਨਾ ਗੀ, ਕਿਉਂਕਿ ਜਦੋਂ ਆਕਾਸ਼ ਨੇ ਸੰਬੰਧ ਬਣਾਏ ਤਾਂ ਸ਼ਾਇਦ ਇੱਕ ਅੱਧੀ ਔਰਤ ਨੂੰ HIV ਹੋਵੇ ਜਿਸ ਤੋਂ ਆਕਾਸ਼ ਨੂੰ ਹੋ ਗਈ ਹੋਵੇ, ਪਰ ਆਕਾਸ਼ ਨੇ ਹੋਰਾਂ ਔਰਤਾਂ ਦੇ ਨਾਲ, ਹੋਰਾਂ ਕੁੜੀਆਂ ਦੇ ਨਾਲ ਸੰਬੰਧ ਬਣਾਏ ਤਾਂ ਉਹਨਾਂ ਨੂੰ ਵੀ HIV ਹੋ ਸਕਦਾ। ਇਸ ਲਈ ਇਸ ਬਿਮਾਰੀ ਤੋਂ ਜਿੰਨਾ ਬਚਿਆ ਜਾਵੇ, ਕਿਉਂਕਿ ਇਸ ਦਾ ਬਚਾਅ ਇਹੀ ਹੈ ਕਿ ਤੁਸੀਂ ਇਹਨਾਂ ਗੱਲਾਂ ਦਾ ਧਿਆਨ ਰੱਖਣਾ, ਕਿਸੇ ਗੈਰ ਔਰਤ ਦੇ ਨਾਲ ਜਾਂ ਗੈਰ ਮਰਦ ਦੇ ਨਾਲ ਸੰਬੰਧ ਜੇ ਬਣਾਉਣੇ ਨੇ ਤਾਂ ਤੁਹਾਨੂੰ ਪ੍ਰੋਟੈਕਸ਼ਨ ਜ਼ਰੂਰੀ ਹੈ। ਇਹ ਬਿਮਾਰੀ ਤਿੰਨ ਚਾਰ ਤਰੀਕਿਆਂ ਦੇ ਨਾਲ ਹੁੰਦੀ ਹੈ, ਜਿਵੇਂ ਸਰੀਰਕ ਸੰਬੰਧ ਬਣਾਉਣ ਨਾਲ ਹੁੰਦੀ ਹੈ ਅਤੇ ਜੇ ਕੋਈ ਏਡਜ਼ ਗ੍ਰਸਤ ਬੰਦਾ ਉਸ ਦਾ ਖੂਨ ਕਿਸੇ ਹੋਰ ਨੂੰ ਚੜ੍ਹਾ ਦਿੱਤਾ ਜਾਵੇ ਉਸ ਨਾਲ ਹੋ ਜਾਂਦੀ ਹੈ, ਜੋ ਸੂਈ ਏਡਜ਼ ਵਾਲੇ ਲਈ ਵਰਤੀ ਗਈ ਹੈ, ਉਹ ਜੇ ਸੂਈ ਕਿਸੇ ਆਮ ਬੰਦੇ ਲਈ ਵਰਤੀ ਜਾਵੇ ਤਾਂ ਉਸ ਤੋਂ ਵੀ ਹੋ ਜਾਂਦੀ ਹੈ ਤੇ ਗਰਭਵਤੀ ਔਰਤ ਤੋਂ ਉਸ ਦੇ ਬੱਚੇ ਨੂੰ ਹੋ ਜਾਂਦੀ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।